ਨਾਮ ਜਪਿਆਂ ਤੋਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪਿਆਂ ਤੋਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪਿਆਂ ਤੋਂ ਦੂਰ ਹੁੰਦੇ, ਸੇਵਾ ਕਰਕੇ ਮਾਨ ਪਾਈ। ਨਾਮ ਜਪਿਆਂ ਤੋਂ ਦੂਰ ਹੁੰਦੇ ਦੁੱਖ, ਸੇਵਾ ਕਰਕੇ ਤੇਰੇ ਸਾਰਿਆਂ ਦੁੱਖਾਂ ਦੀ ਦਾਰੂ ਇੱਕੋ ਨਾਮ ਵਾਹਿਗੁਰੂ ਦਾ। ਤੇਰੇ ਸਾਰਿਆਂ ਦੁੱਖਾਂ ਦੀ ਦਾਰੂ ਇੱਕੋ ਨਾਮ ਵਾਹਿਗੁਰੂ ਦਾ। ਤੇਰੇ ਸਾਰਿਆਂ ਦੁੱਖਾਂ ਦੀ ਇੱਕੋ ਨਾਮ, ਤੇਰੇ ਸਾਰਿਆਂ ਦੁੱਖਾਂ ਦੀ ਇੱਕੋ ਨਾਮ। ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਸਰਬ ਰੋਗ ਕਾ ਔਖਦ ਨਾਮ। ਕਹਿੰਦੇ ਸਾਰਿਆਂ ਦੁੱਖਾਂ ਦੀ ਦਾਰੂ ਹੈ ਪਰਮੇਸ਼ਰ ਦਾ ਨਾਮ। ਜਪਦਿਆਂ ਜਪਦਿਆਂ ਮਨ ਦੇ ਸੋਗ ਮਿਟ ਜਾਂਦੇ ਆ, ਸੋ ਗੁਰੂ ਪਿਆਰਿਓ ਤਨ ਦੇ ਰੋਗ ਮਿਟ ਜਾਂਦੇ ਆ। ਸੋ ਇਹ ਨਾਮ ਦੇ ਵਿੱਚ ਐਸੀ ਪਾਵਰ ਹੈ, ਸੋ ਜੇ ਕੋਈ ਸਵਾਸ ਸਵਾਸ ਜਪਣ ਲੱਗ ਜੇ, ਸੋ ਗੁਰੂ ਪਿਆਰਿਓ ਇਹ ਰੋਗ ਛੱਡਦਾ ਨਹੀਂ ਅੰਦਰ ਕੋਈ, ਸਭ ਰੋਗਾਂ ਦੀਆਂ ਜੜ੍ਹਾਂ ਵੱਢ ਦਿੰਦਾ ਅੰਦਰੋਂ। ਸੋ ਐਸੀ ਪਰਮੇਸ਼ਰ ਦੇ ਨਾਮ ਵਿੱਚ ਬਰਕਤ ਹੈ, ਜਿਹੜਾ ਜਪੇਗਾ ਸੋ ਉਹੀ ਜਾਣੇਗਾ ਕਿ ਇਹਦੇ ਵਿੱਚ ਕੀ ਪਾਵਰ ਹੈ। ਤੇ ਜੇ ਆਪਾਂ 10 ਮਿੰਟ ਜਪਣਾ ਨਹੀਂ, ਫਿਰ ਪਤਾ ਕੀ ਲੱਗਣਾ। ਸੋ ਜਿਹੜੀ ਚੀਜ਼ ਕਦੀ ਖਾਧੀ ਨਹੀਂ, ਉਹਦਾ ਸਵਾਦ ਕੀ ਪਤਾ ਹੋਏਗਾ। ਆਪਾਂ ਤੇ ਹੋਰ ਚੀਜ਼ਾਂ ਦੇ ਬਥੇਰੀਆਂ ਖਾਧੀਆਂ, ਪਰ ਨਾਮ ਦਾ ਸਵਾਦ ਤੇ ਕੋਈ ਵਿਰਲਾ ਵਿਰਲਾ ਚੱਖਦਾ। ਸੋ ਜਿੰਨੇ ਚੱਖਿਆ, ਸੋ ਗੁਰੂ ਪਿਆਰਿਓ ਫਿਰ ਦੁਨੀਆ ਦੇ ਸਵਾਦਾਂ ਦੀ ਲੋੜ ਨਹੀਂ ਰਹਿੰਦੀ, ਸਭ ਸਵਾਦ ਫਿੱਕੇ ਪੈ ਜਾਂਦੇ ਦੁਨੀਆ ਦੇ। ਮਹਾਰਾਜ ਕਹਿੰਦੇ ਉਹ ਰਸ ਆਵੇ ਇਹੋ ਰਸ ਨਹੀਂ ਭਾਵੇ। ਕਹਿੰਦੇ ਜਦੋਂ ਪਰਮੇਸ਼ਰ ਦੇ ਨਾਮ ਦਾ ਰਸ ਆਉਣ ਲੱਗ ਜੇ ਨਾ, ਦੁਨੀਆ ਦੇ ਸਾਰੇ ਰਸ ਫਿੱਕੇ ਪੈ ਜਾਂਦੇ ਆ। ਜਦੋਂ ਸੂਰਜ ਚੜ੍ਹਦਾ ਤੇ ਤਾਰੇ ਗੁਰੂ ਪਿਆਰਿਓ ਛੁਪ ਜਾਂਦੇ ਆ। ਤਾਰੇ ਖਤਮ ਨਹੀਂ ਹੁੰਦੇ, ਤਾਰੇ ਚੜ੍ਹੇ ਤੇ ਹੁੰਦੇ ਆ, ਪਰ ਉਹਨਾਂ ਦੀ ਰੋਸ਼ਨੀ ਮੱਧਮ ਪੈ ਜਾਂਦੀ, ਨਜ਼ਰ ਹੀ ਨਹੀਂ ਆਉਂਦੇ, ਉਹ ਛੁਪ ਜਾਂਦੇ ਆ। ਇਸੇ ਤਰ੍ਹਾਂ ਜਦੋਂ ਪਰਮੇਸ਼ਰ ਦੇ ਨਾਮ ਦਾ ਸੂਰਜ ਆਪਣੀ ਜ਼ਿੰਦਗੀ 'ਚ ਉਦੇ ਹੋ ਗਿਆ ਨਾ, ਤੇ ਗੁਰੂ ਪਿਆਰਿਓ ਦੁਨੀਆ ਦੇ ਜਿੰਨੇ ਸਵਾਦ ਆਪਾਂ ਨੂੰ ਤੰਗ ਕਰੀ ਬੈਠੇ ਆ, ਇਹ ਸਾਰੇ ਫਿੱਕੇ ਪੈ ਜਾਣੇ ਆ।
ਸੋ ਇਹਨਾਂ ਦੀ ਕੋਈ ਔਕਾਤ ਨਹੀਂ ਪਰਮੇਸ਼ਰ ਦੇ ਨਾਮ ਦੇ ਸਵਾਦ ਅੱਗੇ। ਸੋ ਆਓ, ਇਸ ਕਰਕੇ ਵੱਧ ਤੋਂ ਵੱਧ ਟਾਈਮ ਕੱਢਿਆ ਕਰੋ, ਘਰ ਵਿੱਚ ਬਹਿ ਕੇ ਜਪੋ ਜਿੰਨਾ ਜਪਿਆ ਜਾਂਦਾ, ਸੰਗਤ ਵਿੱਚ ਬਹਿ ਕੇ ਜਪੋ। ਸੋ ਜਪਦਿਆਂ ਜਪਦਿਆਂ ਜਿੱਦਣ ਇਹਦਾ ਰਸ ਬਣਨ ਲੱਗ ਗਿਆ ਨਾ, ਸੋ ਮਿਹਨਤ ਤੇ ਕਰਨੀ ਪੈਂਦੀ ਪਹਿਲਾਂ ਬਹੁਤ। ਸੋ ਮਿਹਨਤ ਕਰਦਿਆਂ ਕਰਦਿਆਂ ਜਦੋਂ ਇਹਦਾ ਰਸ ਬਣਨ ਲੱਗ ਗਿਆ, ਸੋ ਗੁਰੂ ਪਿਆਰਿਓ, ਜਿਨ੍ਹਾਂ ਦੇ ਅੰਦਰ ਰਸ ਬਣਿਆ ਸੀ ਤਾਂ ਹੀ ਉਹ ਛੱਪਰੀਆਂ ਵਿੱਚ ਹੱਸਦੇ ਹੱਸਦੇ ਕੱਟ ਗਏ, ਰੁੱਖਾ ਮਿੱਸਾ ਖਾ ਕੇ ਤੇ ਗੁਰੂ ਪਿਆਰਿਓ ਜ਼ਿੰਦਗੀ ਖੁਸ਼ੀ-ਖੁਸ਼ੀ ਉਹ ਦੁਨੀਆ ਤੋਂ ਗੁਜ਼ਾਰ ਕੇ ਚਲੇ ਗਏ। ਪਰ ਆਪਾਂ ਤੇ ਖਾਂਦੇ ਪੀਂਦੇ ਰੋਂਦੇ ਫਿਰਦੇ ਹਾਂ। ਸੋ ਵੱਡੇ ਵੱਡੇ ਘਰਾਂ ਵਿੱਚ ਰਹਿੰਦੇ ਹਾਂ, ਏਸੀਆਂ 'ਚ ਬਹਿ ਕੇ, ਏਸੀਆਂ 'ਚ ਲੰਮੇ ਪੈ ਕੇ, ਸੋ ਤਾਂ ਵੀ ਭੁੱਜਦੇ ਫਿਰਦੇ ਹਾਂ, ਇੱਦਾਂ ਭੁੱਜਦੇ ਹਾਂ ਜਿਵੇਂ ਭੱਠੀ 'ਚ ਦਾਣੇ ਭੁੱਜਦੇ। ਉਹਦਾ ਕਾਰਨ ਇੱਕੋ ਹੀ ਹੈ ਕਿ ਭਜਨ ਨਹੀਂ ਕਰਦੇ। ਸੋ ਭਜਨ ਨੇ ਹੀ ਮਨ ਨੂੰ ਸ਼ਾਂਤੀ ਦੇਣੀ। ਸੋ ਆਓ ਪੜ੍ਹੋ ਸਾਰੇ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।